Hello guys, I hope ਤੁਸੀਂ ਸਾਰੇ ਠੀਕ ਠਾਕ ਹੀ ਹੋਵੋਗੇ ਤੇ ਅਸੀਂ ਵੀ ਸਾਰੇ ਠੀਕ ਠਾਕ ਆ। ਤੇ ਸਾਡੇ ਚੈਨਲ ਤੇ ਤੁਹਾਡਾ ਸਵਾਗਤ ਆ, ਜਿਸ ਦਾ ਨਾਮ ਆ Manreet blogger, ਠੀਕ ਆ। ਤੇ I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਇੱਕ ਹੋਰ ਨਵੀਂ ਵੀਡੀਓ ਦੇ ਨਾਲ ਸਵਾਗਤ ਆ ਤੁਹਾਡਾ। ਤੇ ਅੱਜ ਵੀਡੀਓ ਅਸੀਂ ਲੈ ਕੇ ਆਏ ਆ ਕਿ ਮੇਰੀਆਂ ਭੈਣਾਂ ਭਰਾਵਾਂ ਦੇ ਮਤਲਬ ਕਿ ਬਾਹਰ ਘੁੰਮਦੇ ਆ ਧੁੱਪ ਦੇ ਵਿੱਚ ਤੇ ਚਿਹਰੇ ਤੇ ਜਾਂ ਲੱਤਾਂ ਬਾਹਾਂ ਤੇ ਬਹੁਤ ਜ਼ਿਆਦਾ ਟਾਈਨਿੰਗ ਆ ਜਾਂਦੀ ਆ, ਠੀਕ ਆ। ਤੇ ਤੁਹਾਨੂੰ ਕਿਤੇ ਜਾਣ ਦੀ ਕੋਈ ਲੋੜ ਨਹੀਂ, ਠੀਕ ਆ। ਅਸੀਂ ਘਰ ਵਿੱਚ ਹੀ ਘਰ ਦੀਆਂ ਚੀਜ਼ਾਂ ਦੇ ਨਾਲ ਹੀ ਇੱਕ ਪੈਕ ਤਿਆਰ ਕਰਾਂਗੇ, ਠੀਕ ਆ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਜਿਨ੍ਹਾਂ ਨੇ ਅਜੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਸਬਸਕ੍ਰਾਈਬ ਕਰ ਲੈਣ, ਜੋ ਕਿ ਤੁਹਾਨੂੰ ਸਭ ਤੋਂ ਪਹਿਲਾਂ ਨੋਟੀਫਿਕੇਸ਼ਨ ਆ ਜਾਵੇ, ਠੀਕ ਆ। ਤੇ ਅਸੀਂ ਤਿਆਰ ਕਰਾਂਗੇ ਹਰੇਕ, ਮਤਲਬ ਕਿ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਹਰੇਕ ਚੀਜ਼ ਤੁਹਾਨੂੰ ਪ੍ਰੋਪਰ ਦੱਸਾਂਗੇ, ਠੀਕ ਆ, ਇਸ ਵੀਡੀਓ ਰਾਹੀਂ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਤੇ ਮਤਲਬ ਕਿ ਜੋ ਮਤਲਬ ਕਿ ਕੋਈ ਕੈਮੀਕਲ ਕੈਮੀਕਲ ਦੀ ਕੋਈ ਵਰਤੋਂ ਨਹੀਂ ਕੀਤੀ ਜਾਊਗੀ, ਠੀਕ ਆ। ਤੇ ਸਿਰਫ ਜੋ ਵੀ ਹੋਮ ਮੇਡ ਤੁਹਾਨੂੰ ਅਸੀਂ ਬਣਾ ਕੇ ਪੈਕ ਤਿਆਰ ਕਰਕੇ ਦੱਸਾਂਗੇ, ਠੀਕ ਆ। ਤੁਹਾਨੂੰ ਕਿਤੇ ਜਾਣ ਦੀ ਕੋਈ ਲੋੜ ਨਹੀਂ ਹੈਗੀ, ਨਾ ਕੋਈ ਸਲੂਨ, ਨਾ ਕੋਈ ਮਤਲਬ ਕਿ ਕਿਤੇ ਜਾਣ ਦੀ ਕੋਈ ਲੋੜ ਨਹੀਂ। ਘਰ ਦੇ ਵਿੱਚ ਹੀ ਤੁਸੀਂ ਬਹੁਤ ਆਸਾਨੀ ਤਰੀਕੇ ਨਾਲ ਉਹ ਤਿਆਰ ਕਰ ਸਕਦੇ ਆ। ਤਾਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਵੀਡੀਓ ਸ਼ੁਰੂ ਕਰਦੇ ਆ। ਦੇਖ ਸਕਦੇ ਹੋ ਤੁਸੀਂ, ਫਰਾਈ ਪੈਨ ਦੇ ਵਿੱਚ ਅਸੀਂ ਹਲਦੀ ਪਾ ਲੈਣੀ ਆ, ਠੀਕ ਆ। ਆਪਣੇ ਹਿਸਾਬ ਨਾਲ ਜਿੰਨਾ ਵੀ ਤੁਸੀਂ ਫੇਸ ਤੇ ਲਾਉਣਾ ਆ ਜਾਂ ਕਿਤੇ ਵੀ ਲਾਉਣਾ ਆ, ਹੱਥਾਂ ਪੈਰਾਂ ਤੇ ਲਾਉਣਾ ਆ, ਤੁਸੀਂ ਉਨਾ ਹੀ ਉਹਦੇ ਵਿੱਚ ਪਾ ਲੈਣੀ ਆ ਤੇ ਗੈਸ ਔਨ ਕਰ ਦੇਣੀ ਆ, ਠੀਕ ਆ। ਗੈਸ ਔਨ ਕਰ ਦੇਣੀ ਆ ਤੇ ਉਸ ਤੋਂ ਬਾਅਦ ਆ ਇਹਨੂੰ ਜਿੰਨਾ ਚਿਰ ਇਹ ਮਤਲਬ ਕਿ ਪੂਰਾ ਕਾਲਾ ਨਹੀਂ ਹੋ ਜਾਂਦਾ, ਉਨਾ ਚਿਰ ਇਹਨੂੰ ਭੁੰਨਣਾ ਆ ਤੁਸੀਂ, ਠੀਕ ਆ। ਤੇ ਇਹਨੂੰ ਭੁੰਨਦੇ ਰਹਿਣਾ ਆ ਜਿੰਨਾ ਚਿਰ ਇਹ ਹਲਦੀ ਕਾਲੀ ਨਹੀਂ ਹੁੰਦੀ, ਠੀਕ ਆ। ਤੇ ਤੁਸੀਂ ਦੇਖ ਸਕਦੇ ਆ ਹਲਕੀ ਹਲਕੀ ਬਰਾਊਨ ਹੋ ਚੁੱਕੀ ਹੈ ਹਲਦੀ, ਠੀਕ ਆ। ਇਹਨੂੰ ਪੂਰੀ ਕਾਲੀ ਕਰਨਾ ਆ ਤੁਸੀਂ, ਬਿਲਕੁਲ ਕਾਲੀ ਕਰਨਾ ਆ, ਠੀਕ ਆ। ਦੇਖ ਸਕਦੇ ਆ ਪੂਰੀ ਪੂਰੀ ਥੋੜੀ ਥੋੜੀ ਹੋ ਚੁੱਕੀ ਆ ਤੇ ਬਿਲਕੁਲ ਇਹਨੂੰ ਕਾਲੀ ਕਰਨਾ ਤੁਸੀਂ। ਤੇ ਮਤਲਬ ਕਿ ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ, ਨਾ ਸਲੂਨ 'ਚ, ਠੀਕ ਆ। ਸਿਰਫ ਘਰ ਬੈਠੇ ਹੀ ਤੁਸੀਂ ਆਪਣੀ ਹੱਥਾਂ ਪੈਰਾਂ ਦੀ ਟਾਈਨਿੰਗ ਚੱਕ ਸਕਦੇ ਆ, ਫੇਸ ਤੇ ਵੀ ਲਗਾ ਸਕਦੇ ਆ, ਕੋਈ ਇਹਦਾ ਤੁਹਾਨੂੰ ਨੁਕਸਾਨ ਨਹੀਂ ਹੋਊਗਾ, ਠੀਕ ਆ। ਤੇ ਅਸੀਂ ਮਿਲਦੇ ਆ ਤੁਹਾਨੂੰ ਇਹਨੂੰ ਭੁੰਨ ਕੇ ਵੀ। ਤੇ ਤੁਸੀਂ ਦੇਖ ਸਕਦੇ ਆ ਹਲਦੀ ਨੇ ਆਪਣਾ ਰੰਗ ਛੱਡ ਦਿੱਤਾ, ਦੇਖੋ ਬਿਲਕੁਲ ਬਲੈਕ ਹੋ ਚੁੱਕੀ ਆ, ਠੀਕ ਆ। ਏਦਾਂ ਦੀ ਤੁਸੀਂ ਕਰ ਲੈਣੀ ਆ ਤੇ ਉਸ ਤੋਂ ਬਾਅਦ ਆ ਗੈਸ ਬੰਦ ਕਰ ਦੇਣੀ ਆ, ਠੀਕ ਆ। ਠੀਕ ਆ, ਇਹਨੂੰ ਥੋੜੀ ਦੇਰ ਫਿਰ ਅਸੀਂ ਠੰਡਾ ਹੋਣ ਦੇਣਾ ਹੈ। ਠੰਡਾ ਹੋ ਜਾਊਗਾ ਤਾਂ ਫਿਰ ਅਸੀਂ ਪੇਸਟ ਤਿਆਰ ਕਰਦੇ ਹਾਂ, ਠੀਕ ਆ।
ਤੇ ਹੁਣ ਅਸੀਂ ਤੁਹਾਨੂੰ ਦੱਸਣ ਲੱਗੇ ਆ ਕਿਹੜਾ ਕਿਹੜਾ ਇਹਦੇ ਵਿੱਚ ਸਮਾਨ ਪੈਣਾ ਆ। ਤੇ ਸਾਡਾ ਜੋ ਕਿ ਅਸੀਂ ਕਰ ਲਿਆ ਸੀਗਾ ਤਿਆਰ, ਠੀਕ ਆ, ਇਹਨੂੰ ਅਸੀਂ ਭੁੰਨ ਲਿਆ ਆ। ਹਲਦੀ ਨੂੰ ਤੁਸੀਂ ਦੇਖ ਸਕਦੇ ਆ ਬਿਲਕੁਲ ਕਾਲੀ ਹੋ ਚੁੱਕੀ ਆ ਤੇ ਇਹਨੂੰ ਇਹਦੇ ਇੱਕ ਬੋਲ ਦੇ ਵਿੱਚ ਅਸੀਂ ਕੱਢ ਲਿਆ ਆ। ਤਾਂ ਹੁਣ ਇਹਦੇ ਵਿੱਚ ਜਿਹੜਾ ਜਿਹੜਾ ਸਮਾਨ ਪੈਣਾ ਹੈ, ਪਹਿਲੇ ਨੰਬਰ ਤੇ ਨਿੰਬੂ, ਠੀਕ ਆ, ਉਹਦੇ ਤੋਂ ਬਾਅਦ ਕੌਫੀ ਤੇ ਇੱਕ ਹਨੀ ਪੈਣਾ ਆ ਤੇ ਇੱਕ ਦਹੀਂ ਪੈਣਾ ਹੈ, ਠੀਕ ਆ। ਇਹਦੇ ਨਾਲ ਤੁਹਾਡਾ ਪੇਸਟ ਤਿਆਰ ਹੋ ਜਾਣਾ ਆ। ਤੇ ਆਓ ਹੁਣ ਤੁਹਾਨੂੰ ਅਸੀਂ ਦਿਖਾਉਨੇ। ਤੇ ਪਹਿਲੇ ਨੰਬਰ ਤੇ ਅਸੀਂ ਨਿੰਬੂ ਨਿਚੋੜ ਲੈਣਾ ਇਹਦੇ ਵਿੱਚ ਜੀ, ਦੇਖ ਸਕਦੇ ਹੋ ਤੁਸੀਂ। ਨਿੰਬੂ ਅਸੀਂ ਇੱਕ ਨਿੰਬੂ ਲੈ ਲੈਣਾ ਆ, ਇੱਕ ਪੂਰਾ ਨਿੰਬੂ, ਉਹ ਅਸੀਂ ਇਹਦੇ ਵਿੱਚ ਨਿਚੋੜ ਲੈਣਾ ਹੈ, ਠੀਕ ਆ। ਇਹਨੂੰ ਇਸ ਵਿੱਚ ਹੁਣ ਅਸੀਂ ਥੋੜੀ ਜਿਹੀ ਕੌਫੀ ਪਾ ਲੈਣੀ ਹੈ, ਠੀਕ ਆ। ਜੇ ਇਹਨੂੰ ਤੁਸੀਂ ਉਦਾਂ ਵੀ ਲਗਾਉਂਗੇ ਆਪਣੇ ਚਿਹਰੇ ਤੇ ਤੇ ਬਹੁਤ ਨਿਖਾਰ ਆਉਂਦਾ ਆ। ਕੌਫੀ ਤੇ ਨਿੰਬੂ ਨੂੰ ਮਿਲਾ ਕੇ ਵੀ ਤੁਸੀਂ ਪੇਕ ਬਣਾ ਕੇ ਲਾਉਂਗੇ ਤੇ ਉਹਦੇ ਵਿੱਚ ਵੀ ਤੁਹਾਨੂੰ ਨਿਖਾਰ ਆਊਗਾ। ਤੇ ਅਸੀਂ ਇੱਕ ਦਹੀਂ ਦਾ ਪਾ ਲੈਣਾ ਆ, ਠੀਕ ਆ। ਤੇ ਉਸ ਤੋਂ ਬਾਅਦ ਅਸੀਂ ਹਨੀ ਪਾ ਲੈਣਾ ਆ ਜੀ, ਹਨੀ ਥੋੜਾ ਜਿਹਾ ਪਾ ਲੈਣਾ ਹੈ, ਠੀਕ ਆ। ਤੇ ਤਾਂ ਤੁਸੀਂ ਉਦਾਂ ਵੀ ਦੇਖ ਸਕਦੇ ਆ ਕਿ ਮਤਲਬ ਕਿ ਘਰੇਲੂ ਚੀਜ਼ਾਂ ਆ ਇਹ, ਇਹਨਾਂ ਦਾ ਬਹੁਤ ਫਾਇਦਾ ਹੁੰਦਾ ਆ। ਤੁਸੀਂ ਜਿੱਥੇ ਮਰਜ਼ੀ ਲਗਾ ਲਓ ਤੇ ਬਹੁਤ ਵਧੀਆ ਫਾਇਦਾ ਹੁੰਦਾ ਆ ਇਹਨਾਂ ਦਾ, ਠੀਕ ਆ। ਇਹਨਾਂ ਨੂੰ ਤੁਸੀਂ ਐਨ ਘੋਲ ਲੈਣਾ ਆ, ਦੇਖ ਸਕਦੇ ਆ ਤੁਸੀਂ, ਇਹ ਤੁਹਾਡਾ ਪੈਕ ਬਣ ਕੇ ਤਿਆਰ ਆ, ਤੁਸੀਂ ਦੇਖ ਸਕਦੇ ਆ। ਆ ਦੇਖ ਸਕਦੇ ਹੋ ਤੁਸੀਂ, ਬਿਲਕੁਲ ਤਿਆਰ ਆ ਪੈਕ ਬਣ ਕੇ। ਇਹਨੂੰ ਤੁਸੀਂ ਫੇਸ ਤੇ ਵੀ ਲਗਾ ਸਕਦੇ ਆ, ਤੇ ਇਹਨੂੰ ਤੁਸੀਂ ਫੇਸ ਫੇਸ ਤੇ ਵੀ ਲਗਾ ਸਕਦੇ ਆ। ਦੇਖੋ ਗਾੜਾ ਆ, ਐਨ ਗਾੜਾ ਬਣਿਆ ਆ, ਤੁਸੀਂ ਦੇਖ ਸਕਦੇ, ਪੈਕ ਆ ਇਹ ਪੂਰਾ, ਠੀਕ ਆ। ਇਹਨੂੰ ਤੁਸੀਂ ਫੇਸ ਤੇ ਵੀ ਲਗਾ ਸਕਦੇ ਆ, ਆਪਣੀਆਂ ਬਾਹਾਂ ਤੇ, ਲੱਤਾਂ ਤੇ, ਕਿਤੇ ਵੀ ਲਗਾ ਸਕਦੇ ਆ ਤੁਹਾਨੂੰ, ਠੀਕ ਆ, ਕੋਈ ਨੁਕਸਾਨ ਨਹੀਂ ਹੋਊਗਾ, ਠੀਕ ਆ। ਤੇ ਹੁਣ ਅਸੀਂ ਮੈਂ ਤੁਹਾਨੂੰ ਇਹਨੂੰ ਅਪਲਾਈ ਕਰਕੇ ਵੀ ਦਿਖਾਉਂਗੀ ਤੇ ਰਿਜ਼ਲਟ ਕੀ ਆਉਂਦਾ ਆ ਤੁਹਾਨੂੰ ਇਹ ਵੀ ਦਿਖਾਉਂਗੀ। ਤੁਸੀਂ ਵੀਡੀਓ ਨਾਲ ਐਂਡ ਤੱਕ ਜ਼ਰੂਰ ਬਣੇ ਰਹੋ। ਦੇਖ ਸਕਦੇ ਆ ਤੁਸੀਂ ਬਾਹਾਂ ਤੇ, ਹੁਣ ਮੈਂ ਤੁਹਾਨੂੰ ਅਪਲਾਈ ਕਰਕੇ ਦੱਸੂੰਗੀ ਬਾਹਾਂ ਤੇ, ਠੀਕ ਆ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਤੁਹਾਨੂੰ ਹੁਣ ਅਪਲਾਈ ਕਰਕੇ ਦੱਸਦੀ ਹਾਂ। ਅਸੀਂ ਅਪਲਾਈ ਕਰ ਦਿੱਤਾ ਹੈ ਬਾਹਾਂ ਤੇ, ਤੁਸੀਂ ਦੇਖ ਸਕਦੇ ਆ, ਠੀਕ ਆ। ਮੈਂ ਆਪਣੀ ਸਿਸਟਰ ਦੇ ਅਪਲਾਈ ਕੀਤਾ ਹੈ ਬਾਹਾਂ ਤੇ, ਠੀਕ ਆ। ਤੁਸੀਂ ਦੇਖ ਸਕਦੇ ਆ ਇਹਨੂੰ ਪੂਰੀ ਨੂੰ ਬਾਹਾਂ ਤੇ ਅਸੀਂ ਲਗਾ ਲਿਆ ਆ, ਠੀਕ ਆ। ਤੁਹਾਨੂੰ ਇਹ ਸਿਰਫ ਜਿੱਦਾਂ ਪੈਕ ਲਗਾਉਂਦੇ ਆ ਉਦਾਂ ਤੁਸੀਂ ਇਹਨੂੰ ਅਪਲਾਈ ਕਰ ਲੈਣਾ ਆ। ਅਪਲਾਈ ਕਰਨ ਤੋਂ ਬਾਅਦ ਪੰਦਰਾਂ ਮਿੰਟ ਇਹਨੂੰ ਵੇਟ ਕਰਨੀ ਆ, ਫਿਰ ਪਾਣੀ ਦੇ ਨਾਲ ਇਹਨੂੰ ਵਾਸ਼ ਕਰ ਦੇਣਾ, ਠੀਕ ਆ। ਤੇ ਪੰਦਰਾਂ ਮਿੰਟਾਂ ਬਾਅਦ ਤੁਹਾਨੂੰ ਦਿਖਾਉਣੇ ਆ ਕੀ ਰਿਜ਼ਲਟ ਆਉਂਦਾ। ਦੇਖ ਸਕਦੇ ਆ, ਠੀਕ ਆ, ਇਹ ਪੂਰਾ ਸੁੱਕ ਗਿਆ ਆ, ਤੁਸੀਂ ਦੇਖ ਸਕਦੇ। ਹੁਣ ਅਸੀਂ ਪੰਦਰਾਂ ਮਿੰਟ ਹੋ ਚੁੱਕੇ ਆ, ਇਹਨੂੰ ਅਸੀਂ ਹੁਣ ਵਾਸ਼ ਕਰਕੇ ਤੁਹਾਨੂੰ ਦਿਖਾਵਾਂਗੇ, ਠੀਕ ਆ। ਸਕਦੇ ਆ ਤੁਸੀਂ ਆ ਵਾਸ਼ ਕੀਤਾ ਹੈ, ਦੇਖੋ, ਰਿਜ਼ਲਟ ਤਾਂ ਵਧੀਆ ਲੱਗਦਾ ਹੈ। ਅੱਗੇ ਤੁਹਾਨੂੰ ਹੁਣ ਸਾਫ਼ ਕਰਕੇ ਐਨ ਦਿਖਾਉਣੇ ਆ, ਠੀਕ ਆ? ਵਾਸ਼ ਕਰਕੇ ਤੁਹਾਨੂੰ ਦਿਖਾਉਣੇ ਆ ਅਸੀਂ। ਦੇਖ ਸਕਦੇ ਆ ਤੁਸੀਂ, ਆਹ ਦੇਖ ਸਕਦੇ ਆ ਤੁਸੀਂ ਦੋਨੇ ਹੀ ਬਾਹਾਂ ਤੇ ਇਹਦੇ ਤੇ ਅਸੀਂ ਨਹੀਂ ਅਪਲਾਈ ਕੀਤਾ ਸੀ, ਇਹਦੇ ਤੇ ਅਪਲਾਈ ਕੀਤਾ ਸੀ। ਤੁਸੀਂ ਚੈੱਕ ਕਰ ਸਕਦੇ ਆ, ਦੇਖੋ ਕਿੰਨਾ ਰਿਜ਼ਲਟ ਵਧੀਆ ਆਇਆ ਆ, ਠੀਕ ਆ? ਘਰ ਬੈਠੇ ਹੀ ਤੁਸੀਂ ਇਹ ਬਣਾ ਸਕਦੇ ਆ ਤੇ ਲਗਾ ਸਕਦੇ ਆ, ਦੇਖ ਸਕਦੇ ਆ, ਠੀਕ ਆ? ਬਹੁਤ ਵਧੀਆ ਰਿਜ਼ਲਟ ਆਇਆ ਹੈ, ਤੁਸੀਂ ਦੇਖ ਸਕਦੇ ਆ ਤੇ ਕਮੈਂਟ ਕਰਕੇ ਦੱਸਿਓ ਤੇ ਰਿਜ਼ਲਟ ਵਧੀਆ ਆਇਆ। ਸਾਨੂੰ ਤਾਂ ਬਹੁਤ ਵਧੀਆ ਰਿਜ਼ਲਟ ਵਧੀਆ ਮਿਲਿਆ ਆ ਤੇ ਤੁਸੀਂ ਵੀ ਕਰਕੇ ਤੇ ਸਾਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਮੈਸੇਜ ਕਰਿਓ। ਹਾਂਜੀ, ਉਮੀਦ ਕਰਦੇ ਹਾਂ ਕਿ ਤੁਹਾਨੂੰ ਵੀਡੀਓ ਬਹੁਤ ਜ਼ਿਆਦਾ ਪਸੰਦ ਆਈ ਹੋਊਗੀ ਤੇ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਓ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ। ਇੱਥੇ ਹੀ ਵੀਡੀਓ the and ਕਰਦੇ ਹਾਂ। ਬਾਏ ਬਾਏ, ਹੱਸਦੇ ਰਹੋ, ਵਸਦੇ ਰਹੋ।